ਰੋਣੇ ਨੂੰ ਕਰੋਪੀ ਨਾ ਸਮਝ ਲੈਣਾ ਮੇਰੀ ਅਜੋਕੇ ਸੱਭੇਤਨ ਅਜੋਕੇ ਜੀਵਨ ਦੇ ਢੰਗ ਨੇ ਬੰਦੇ ਕੋਲ ਰੋਣਾ ਖੋਲਿਆ ਅਲਾਂਕੇ ਰੋਣਾ ਵੀ ਇੱਕ ਰੱਬ ਦੀ ਦੇਨ ਹੈ ਬਖਸ਼ਿਸ਼ ਹੈ ਤੁਸੀਂ ਆਖੋਗੇ ਬਖਸ਼ਿਸ਼ ਹੈ ਬਖਸ਼ਿਸ਼ ਹੈ ਹਾਸਾ ਵੀ ਇੱਕ ਬਖਸ਼ਿਸ਼ ਹੈ ਰੋਣਾ ਵੀ ਇੱਕ ਬਖਸ਼ਿਸ਼ ਹੈ ਹੱਸਣ ਦੇ ਨਾਲ ਵੀ ਕੁਝ ਤਾਜ਼ਗੀ ਮਿਲਦੀ ਹੈ ਤੇ ਰੋਣ ਦੇ ਨਾਲ ਵੀ ਕੁਝ ਮਨ ਹੌਲਾ ਹੁੰਦਾ ਆਪ ਸੁਣ ਕੇ ਹੈਰਾਨ ਹੋਵੋਗੇ ਬੱਚੇ ਘਾਟਪਾਗਲ ਹੁੰਦੇ ਨੇ ਕਿਉਂ ਕੋਈ ਪੀੜਾ ਦੁੱਖ ਆਈ ਰੋਪ ਹੈ ਗੁਬਾਰ ਕੱਢ ਛੱਡੇ ਰੋਂਦੇ ਆ ਗੁਬਾਰ ਨਿਕਲ ਗਏ ਤੇ ਜਵਾਨ ਦਾ ਜਿਹੜਾ ਗੁਬਾਰ ਹੈ ਅੰਦਰ ਰਹਿ ਜਾਂਦਾ ਹੈ ਪੀੜਾ ਤੇ ਹੈ ਦੁੱਖ ਤੇ ਹੈ ਰੋਣ ਨੂੰ ਮਨ ਕਰਦਾ ਪਰ ਕੀ ਕਰੇ ਸਮਾਜ ਦੀ ਪਰਤੀਸ਼ਟਾ ਜਾਂਦੀ ਹੈ ਸ਼ਰਮ ਕਰਦਾ ਹੈ ਲੱਜਾ ਹੈ ਰੋਣਾ ਅੰਦਰ ਛੁਪਾ ਲੈਂਦਾ ਏ ਤੇ ਜ਼ਹਿਰ ਤੇ ਅੰਦਰ ਰੱਖ ਲਿਆ ਜਿਹੜਾ ਹੰਝੂਆਂ ਦੇ ਰਾਹੀਂ ਨਿਕਲ ਸਕਦਾ ਸੀ ਦਾਸ ਰਾ ਸੀ ਤੋਂ ਵੱਡੇ ਜ਼ਿਆਦਾ ਪਾਗਲ ਹੁੰਦੇ ਨੂੰ ਗਵਾਰ ਅੰਦਰ ਰੱਖ ਦਿੱਤਾ ਹੈ ਤੇ ਪਾਗਲ ਬਣੇ ਨੂੰ ਤੇ ਜਨਮ ਦੇਵੇਗਾ ਸੜੇ ਦੇਸ਼ ਤੇ ਆਤਮ ਅਭਿਆਸੀਆਂ ਨੇ ਹੋਰ ਵੀ ਕੌਜ ਕੀਤੀ ਹੈ ਕਿ ਇਸਤਰੀਆਂ ਨਾਲੋਂ ਪੁਰਸ਼ ਜ਼ਿਆਦਾ ਪਾਗਲ ਹੁੰਦੇ ਨੇ ਪਾਗਲਖਾਨਿਆਂ ਦੇ ਵਿੱਚ ਜਿਹੜੇ ਆંકੜੇ ਨੇ ਨਾ ਉਹ ਪੁਰਸ਼ ਜ਼ਿਆਦਾ ਪਾਗਲ ਹੁੰਦੇ ਨੇ ਵਨਸਪਤ ਇਸਤਰੀ ਦੇ ਕਾਰਨ ਦੁੱਖ ਦੇ ਵਿੱਚ ਪੀੜਾ ਵਿੱਚ ਅੱਜ ਵੀ ਇਸਤਰੀ ਰੋ ਲੈਂਦੀ ਹੈ ਪੁਰਸ਼ ਸ਼ਰਮਦਰ ਜਾਂਦਾ ਹੈ ਉਹ ਹੰਝੂਆਂ ਨੂੰ ਪੀ ਜਾਂਦਾ ਹੈ ਦਬਾ ਲੈਂਦਾ ਹੈ ਤੇ ਜੇ ਹੰਝੂ ਬਾਹਰ ਨਿਕਲ ਗਏ ਤੇ ਉਬਾਰਨੇ ਲੱਗੇ ਤਾਂ ਫਿਰ پاਗਲ ਹੋਣ ਦੀ ਸੰਭਾਵਨਾ ਘੱਟ ਰਹਿੰਦੀ ਹੈ ਔਰ ਭਗਤ ਜਦ ਇਸ ਤਰ੍ਹਾਂ ਦਾ ਉਬਾਰ ਉਮੜਦਾ ਹੈ ਨਾਮ ਜਪਦਿਆਂ ਜਪਦਿਆਂ ਪਰ ਸ਼ਰਬ ਅੰਦਰ ਜਾਗ ਰਹਿ ਉਹ ਹੰਝੂਆਂ ਨੂੰ ਰੋਕਦਾ ਨਹੀਂ ਰੰਗ ਹੱਸੇ ਰੰਗ ਰੋਵੇ ਚੁੱਪ ਵੀ ਕਰ ਜਾਏ ਪਰਵਾਹ ਨਹੀਂ ਕਿਸੇ ਕੇਰੀ ਬਾਜ ਸੱਚੇ ਨਾ ਹੈ ਦਰਸਲ ਜਿਨ੍ਹਾਂ ਨੇ ਕਾਦਰ ਕਰੀਮ ਦੇ ਨਿਯਮ ਨੂੰ ਸਮਝਿਆ ਨਹੀਂ ਉਸ ਗੱਲ ਦੀ ਨਿੰਦਾ ਵੀ ਕਰ ਦੇਣਗੇ ਬੀ ਫਲਾੜਲਾ ਬੰਦਾ ਤੇ ਲੈ ਜਨਾਨੀਆਂ ਦੀ ਤਰ੍ਹਾਂ ਰੋਂਦਾ ਤੋ ਹੱਦ ਹੋ ਗਈ ਤੇ ਠੀਕ ਹੈ ਜਨਾਨੀਆਂ ਘੱਟ ਪਾਗਲ ਹੁੰਦੀਆਂ ਨੇ ਤੋਂ ਜ਼ਿਆਦਾ ਪਾਗਲ ਹੈ ਪੁਰਸ਼ ਜ਼ਿਆਦਾ ਪਾਗਲ ਹੁੰਦਾ ਹੈ ਬੱਚੇ ਘਟਾ ਪਾਗਲ ਹੁੰਦੇ ਨੇ ਰੋਕੈਂਦੇ ਨੇ ਤੜਪ ਕੇ ਰੋਕੈਂਦੇ ਨੇ ਅੰਦਰ ਦਾ ਸਾਰਾ ਗੁਬਾਰ ਕੱਢ ਦਿੰਦੇ ਨੇ ਤੋ ਰੋਣਾ ਤੇ ਇੱਕ ਰੱਬ ਦੀ ਬਖਸ਼ਿਸ਼ ਹੈ ਅੰਦਰ ਦੇ ਗੁਬਾਰ ਨੂੰ ਕੱਢ ਦੇ ਦੋ ਲੈ ਲੋਕੀ ਜਦ ਮੈਨੂੰ ਕਹਿੰਦੇ ਨੇ ਕਿ ਫਲਾਣੇ ਦਾ ਬੱਚਾ ਚਲਾਣਾ ਕਰ ਗਿਆ ਨੌਜਵਾਨ ਬਿਰਾਜ ਆਂਦਾ ਰਿਹਾ ਤੇ ਦੇਖੋ ਕਿਹੋ ਜਿਹਾ ਗੁਰੂ ਦਾ ਸਿੱਖ ਹੈ ਗੁਰਮੁਖ ਹੈ ਰੋਇਆ ਹੀ ਨਹੀਂ ਅੰਜੂ ਨਹੀਂ ਆਇਆ ਪਤਾ ਨਹੀਂ ਤੁਸੀਂ ਸਹਿਮਤ ਹੋਵੋਗੇ ਤੇ ਨਹੀਂ ਮੈਂ ਤੇ ਕਹਿ ਦੇਣਾ ਉਹਨਾਂ ਪੱਥਰ ਹੋਵੇਗਾ ਵਰਕ ਜੀ ਪੱਥਰ ਹੋਵੇਗਾ ਫਿਰਦਾ ਥੋੜੀ ਹੈ ਬੰਦਾ ਥੋੜੀ ਹੈ ਜਿਸ ਨਾਲ ਸਨੇਹ ਹੋਵੇ ਉਹਦੇ ਵਿਛੋੜ ਚ ਰੋਣਾ ਲਾਜ਼ਮੀ ਆ ਜਾਂਦਾ ਹੈ ਗੁਰੂ ਦਾ ਵਿਛੋੜਾ ਮਹਿਸੂਸ ਹੁੰਦਾ ਹੈ ਅੱਖਾਂ ਭਰ ਜਾਂਦੀਆਂ ਰੱਬ ਦਾ ਵਿਛੋੜਾ ਮਹਿਸੂਸ ਹੋਵੇ ਅੱਖਾਂ ਪਰ ਆ ਜਾਂਦੀਆਂ ਜਿਸ ਨਾਲ ਸਨੇਹ ਹੈ ਉਦਾ ਵਿਛੋੜਾ ਰੋਣ ਤੇ ਮਜਬੂਰ ਕਰ ਹੀ ਦੇਵੇ ਲਾਜ਼ਮੀ ਕਰ ਦੇਗਾ ਇੱਕ ਗੱਲ ਸਪੱਸ਼ ਹੋ ਗਈ ਕਿ ਇਸ ਬੇਰਾਂ ਨਾਲ ਕੋਈ ਸਨੇਹ ਹੀ ਨਹੀਂ ਸੀ ਇਸ ਬੱਚੇ ਨਾਲ ਕੋਈ ਪਿਆਰ ਹੀ ਨਹੀਂ ਸੀ ਜੇ ਪਿਆਰ ਸੀ ਤੇ ਜੇ ਰੋਇਆ ਨਹੀਂ ਤਾਂ ਦਰਸਲ ਹੰਝੂ ਤੇ ਉਮੜੇ ਨੇ ਇਸ ਨੇ ਦਬਾਏ ਨੁਲਕੀ ਕੀ ਅੱਖਾਂ ਦੇ ਬਸੇ ਨਹੀਂ ਗਏ ਜਗਰ ਕੀ ਅੱਖਾਂ